ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਕਲਾਨੌਰ ਦੇ ਵਿੱਚ। ਕਲਾਨੌਰ ਦੇ ਵਿੱਚ ਸ਼੍ਰੀ ਰਾਮ ਹਸਪੀਟਲ। ਸ਼੍ਰੀ ਰਾਮ ਹਸਪੀਟਲ ਨੂੰ ਆਪਾਂ ਸਾਰੇ ਈਸ਼ਵਰ ਦੇ ਹਸਪੀਟਲ ਦੇ ਨਾਮ ਨਾਲ ਜਾਣਦੇ ਹਾਂ। ਬਾਕੀ ਆਪਾਂ ਪਹੁੰਚੇ ਹਾਂ ਜੀ ਸਿੰਘ ਸਟੋਰ ਵਿੱਚ। ਚਲੋ ਤੁਹਾਨੂੰ ਸਾਰਾ ਸਿੰਘ ਸਟੋਰ ਵਿਖਾਉਂਦੇ ਹਾਂ, ਨਾਲੇ ਕੁਆਲਿਟੀ ਐਂਡ ਆਈਟਮਸ ਚੈੱਕ ਕਰਵਾਉਂਦੇ ਹਾਂ। ਸਿੰਘ ਸਟੋਰ ਦੀ ਟੋਟਲ ਵੀਡੀਓ ਦੇਖਣ ਵਾਸਤੇ ਵੀਡੀਓ ਨਾਲ ਬਣੇ ਰਹੋ। ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਸਿੰਘ ਸਟੋਰ ਤੋਂ ਤੁਹਾਨੂੰ ਹਰ ਤਰ੍ਹਾਂ ਦੀ ਪੱਗ ਮਿਲ ਜੂਗੀ, ਹਰ ਤਰ੍ਹਾਂ ਦਾ ਕਲਰ ਇੱਥੇ ਅਵੇਲੇਬਲ ਆ। ਫੁੱਲ ਵੈਲ, ਹਾਫ ਵੈਲ, ਜਿੱਦਾਂ ਦੀ ਵੀ ਤੁਹਾਨੂੰ ਪੱਗ ਚਾਹੀਦੀ ਆ, ਉਹ ਇੱਥੋਂ ਮਿਲ ਜੂਗੀ ਤੁਹਾਨੂੰ। ਬਾਕੀ ਹਾਈ ਬ੍ਰਾਂਡਡ ਪਰਫਿਊਮ ਇੱਥੋਂ ਮਿਲ ਜਾਣਗੇ ਬਾਜ਼ਾਰ ਨਾਲੋਂ ਘੱਟ ਰੇਟ ਤੇ। ਸਾਰੀ ਵੀਡੀਓ 'ਚ ਬ੍ਰਾਂਡ ਚੈੱਕ ਕਰਕੇ ਇੱਕ ਵਾਰ ਸਟੋਰ ਤੇ ਜ਼ਰੂਰ ਵਿਜ਼ਿਟ ਕਰਿਓ। ਵਿਜ਼ਿਟ ਕਰਨ ਨਾਲ ਤੁਹਾਨੂੰ ਰੇਟ ਐਂਡ ਕਸਟਮਰ ਡੀਲਿੰਗ ਦਾ ਪਤਾ ਲੱਗੇਗਾ। ਬਾਕੀ ਸਾਰੇ ਆਰਟੀਕਲ ਬਹੁਤ ਵਧੀਆ ਨੇ। ਕੁਝ ਆਰਟੀਕਲ ਇੱਦਾਂ ਦੇ ਨੇ ਸ਼ਾਇਦ ਕਲਾਨੌਰ ਤੋਂ ਤੁਹਾਨੂੰ ਕਿਤੋਂ ਨਾ ਮਿਲਣ, ਇੱਥੋਂ ਹੀ ਅਵੇਲੇਬਲ ਹੋਣ। ਬਾਕੀ ਹਰ ਤਰ੍ਹਾਂ ਦੀ ਪੱਗ, ਹਰ ਤਰ੍ਹਾਂ ਦੇ ਕੁੜਤੇ ਪਜਾਮੇ ਦਾ ਕੱਪੜਾ, ਵਾਟਰਪ੍ਰੂਫ, ਬਿਨਾਂ ਵਾਟਰਪ੍ਰੂਫ। ਬਾਕੀ ਵੀਡੀਓ ਵੇਖ ਰਹੇ ਸੱਜਣਾਂ ਨੂੰ, ਜਿਨ੍ਹਾਂ ਨੂੰ ਸਿੰਘ ਸਟੋਰ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੋ ਜੋ ਸਾਡੇ ਏਰੀਏ ਦੇ ਨੇ, ਕਮੈਂਟ ਕਰਕੇ ਆਪਣਾ ਪਿੰਡ ਜ਼ਰੂਰ ਦੱਸਿਓ। ਬਾਕੀ ਜਿਹੜੇ ਵੀਰ ਸਿੰਘ ਸਟੋਰ ਤੇ ਜਾ ਕੇ ਆਏ ਆ, ਉਹ ਕਸਟਮਰ ਡੀਲਿੰਗ ਵਾਸਤੇ ਕਮੈਂਟ ਕਰਕੇ ਸ਼ੇਅਰਿੰਗ ਜ਼ਰੂਰ ਕਰਿਓ, ਤਾਂ ਜੋ ਬਾਕੀ ਵੀਰ ਵੀ ਵੀਡੀਓ ਵੇਖ ਕੇ ਤੁਹਾਡੇ ਕਮੈਂਟਾਂ ਵੱਲ ਵੇਖ ਕੇ ਵਿਜ਼ਿਟ ਜ਼ਰੂਰ ਕਰਨ। ਬਾਕੀ ਜੋ ਇੱਕ ਵਾਰ ਜਾਏਗਾ, ਜੇ ਉਹਨੂੰ ਕਸਟਮਰ ਡੀਲਿੰਗ ਵਧੀਆ ਲੱਗੂਗੀ ਤਾਂ ਉਹ ਬਾਰ-ਬਾਰ ਆਟੋਮੈਟਿਕਲੀ ਜਾਊਗਾ। ਬਾਕੀ ਜੋ ਰੁਮਾਲਾ ਸਾਹਿਬ ਬਾਜ਼ਾਰ ਵਿੱਚ ਵਿਕਦੇ ਨੇ, ਉਹ ਵੀਰ ਹੋਣਾਂ ਦੀ ਦੁਕਾਨ ਤੇ ਪੰਜਾਹ ਪਰਸੈਂਟ ਆਫ ਤੇ ਮਿਲਣਗੇ। ਕੁੜਤੇ ਪਜਾਮਿਆਂ ਦੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਹਾਈ ਬ੍ਰਾਂਡਡ ਵਾਚ ਵੇਖ ਸਕਦੇ ਹੋ ਤੁਸੀਂ। ਆਰਟੀਕਲ ਬਹੁਤ ਹੀ ਸੋਹਣੇ ਆ।
ਬਾਕੀ ਜੋ ਵੀਰ ਕਲਾਨੌਰ ਦੇ ਆਸ-ਪਾਸ ਦੇ ਆ ਜਾਂ ਕਲਾਨੌਰ ਦੇ ਆ, ਉਹ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਸਾਡੀ ਵੀਡੀਓ ਨਾਲ ਤੁਹਾਨੂੰ ਚੰਗੀ ਚੀਜ਼ ਸਸਤੇ ਰੇਟ ਤੇ ਮਿਲ ਸਕੇ। ਬਾਕੀ ਵੀਰ ਹੁਣੀ ਆਪਣੀ ਦੁਕਾਨ ਤੇ ਪੱਗ ਵੀ ਬੰਨ੍ਹ ਕੇ ਦਿੰਦੇ ਆ ਫ੍ਰੀ ਆਫ ਕੋਸਟ। ਪੱਗ ਬੰਨ੍ਹਣ ਦਾ ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ ਇੱਥੇ। ਜੇ ਕਿਸੇ ਨੇ ਪੱਗ ਬਣਾਉਣੀ ਹੋਵੇ, ਉਹ ਵੀ ਕੰਟੈਕਟ ਕਰ ਸਕਦੇ ਆ। ਵੀਰ ਹੁਣਾਂ ਦਾ ਨੰਬਰ ਆਪਾਂ ਸਕਰੀਨ ਤੇ ਵੇਖ ਰਹੇ ਹਾਂ। ਜੋ ਵੀ ਆਰਟੀਕਲ ਦੇ ਬਾਰੇ ਕੁਝ ਵੀ ਪੁੱਛਣਾ ਹੋਵੇ, ਤੁਸੀਂ ਬੇਝਿਜਕ ਕਾਲ ਕਰ ਸਕਦੇ ਹੋ। ਕਾਲ ਕਰਕੇ ਰੇਟ ਪਤਾ ਕਰ ਲਿਓ। ਸਾਰੇ ਆਰਟੀਕਲਾਂ ਬਾਰੇ ਤੁਸੀਂ ਜਿੱਦਾਂ ਮਰਜ਼ੀ ਪੁੱਛ ਸਕਦੇ ਹੋ। ਬਾਕੀ ਦੁਕਾਨ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸੋ। ਇਸੇ ਤਰ੍ਹਾਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।